ਹਾਂਜੀ, ਰਾਮ ਰਾਮ ਦੋਸਤੋ, ਅੱਜ ਮੈਂ ਤੁਹਾਡੇ ਕੋਲ ਇੱਕ ਨਿਊ ਚੀਜ਼ ਲੈ ਕੇ ਆਈ ਹਾਂ, ਉਹ ਨਿਊ ਟੌਪਿਕ ਆ। ਉਹਦੇ ਵਿੱਚ ਕੀ ਹੈ ਜੀ, ਦੇਖੋ ਹਨਾ, ਆਪਾਂ ਕਸਟਮਰ ਦਾ ਸੂਟ ਬਣਾ ਕੇ ਦੇ ਦਿੰਦੇ ਆ। ਕਈ ਵਾਰੀ ਕੀ ਹੁੰਦਾ ਕਿ ਆਪਣਾ ਗਲਾ ਜਿਹੜਾ ਹਨਾ ਛੋਟਾ ਰਹਿ ਜਾਂਦਾ ਕਸਟਮਰ ਦੇ, ਆਪਾਂ ਤੋਂ ਗਲਤੀ ਨਾਲ ਬਣ ਜਾਂਦਾ ਜਾਂ ਜਿਵੇਂ ਵੀ ਲਗਾਓ ਹਨਾ। ਸੋ ਉਹਦਾ ਆਪਾਂ ਕੀ ਕਰ ਸਕਦੇ ਹਾਂ, ਦੇਖੋ ਮੈਂਨੇ ਆ ਫਰੰਟ ਗਲਾ ਦੇਖੋ ਹੁਣ ਉਧੇੜ ਕੇ ਰੱਖਿਆ ਹੋਇਆ, ਉਧੇੜ ਕੇ ਰੱਖਿਆ ਹੋਇਆ ਸਾਰਾ ਉਧੇੜ ਕੇ, ਤੁਸੀਂ ਵੀ ਇਸ ਤਰ੍ਹਾਂ ਉਧੇੜ ਕੇ ਜੀ ਇਸ ਤਰ੍ਹਾਂ ਨਾ ਕਵਰ ਕਰ ਸਕਦੇ ਹੋ। ਠੀਕ ਹੈ ਜੀ। ਤੇ ਮੇਰੇ ਕੋਲ ਦੇਖੋ ਆ ਫੈਬਰਿਕ ਜਿਹੜਾ ਬਚਿਆ ਸੀ ਜੀ ਸੂਟ ਦੇ ਨਾਲ, ਮੈਂ ਵਾਪਸ ਦੇਤਾ ਸੀ ਕਸਟਮਰ ਨੂੰ, ਤਾਂ ਕਿ ਹਨਾ ਕਈ ਵਾਰ ਲੋੜ ਪੈ ਜਾਂਦੀ ਹੈ ਤਾਂ ਕੰਮ ਆ ਜਾਂਦਾ ਇਸੇ ਤਰ੍ਹਾਂ। ਸੋ ਇਸ ਤਰ੍ਹਾਂ ਕਰਕੇ ਹੁਣ ਦੇਖੋ ਨਾ ਵਾਪਸ ਦਿੱਤਾ ਸੀ ਤਾਂ ਕੰਮ ਆ ਰਿਹਾ ਜੀ। ਇਸ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਵਿਛਾ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਵਿਛਾ ਕੇ ਜਿਹੜਾ ਆਪਾਂ ਫਰੰਟ ਗਲੇ ਵਾਲਾ ਪੀਸ, ਫਰੰਟ ਪੱਲੇ ਵਾਲਾ ਪਾਸਾ ਜੀ, ਦੇਖੋ ਨਾ, ਜਿੱਧਰ ਆਪਾਂ ਫਰੰਟ ਗਲਾ ਬਣਾਇਆ ਹੋਇਆ ਸੀ ਉਧਰਲੀ ਸਾਈਡ ਜਾਵਾਂਗੇ, ਇਹਨੂੰ ਇਸ ਤਰ੍ਹਾਂ ਰੱਖਾਂਗੇ ਉੱਪਰ ਜੀ। ਇਹਨੂੰ ਜਮਾ ਸੈੱਟ ਕਰਕੇ ਰੱਖ ਲਿਓ ਤੁਸੀਂ ਕੱਪੜੇ ਉੱਪਰ, ਜਿਹੜਾ ਆਪਣਾ ਸ਼ਰਟ ਦਾ ਪੀਸ ਹੈ, ਬਲ ਨਹੀਂ ਆਉਣਾ ਚਾਹੀਦਾ ਜੀ। ਬਲ ਆਊਗਾ ਤਾਂ ਦੇਖੋ ਇਹ ਫੇਰ ਸੈਟਿੰਗ ਨਹੀਂ ਆਉਣੀ ਇਹਦੀ। ਠੀਕ ਹੈ ਜੀ, ਹੁਣ ਦੇਖੋ ਬਿਲਕੁਲ ਇਹਨਾਂ ਨੂੰ ਵਿਛਾ ਲਿਆ। ਠੀਕ ਹੈ ਜੀ, ਇੱਥੇ ਮੈਂ ਜਮਾ ਵਿਛਾ ਲਿਆ ਜੀ ਸੈੱਟ ਕਰਕੇ। ਦੇਖੋ ਉੱਪਰੋਂ ਵੀ ਜਮਾ ਸੈੱਟ ਹੈ, ਨੀਚੋਂ ਵੀ ਸੈੱਟ ਹੈ। ਸੋ ਇਸ ਤੇ ਤੁਸੀਂ ਹੁਣ ਸੂਈ ਧਾਗੇ ਨਾਲ ਵੀ ਕੱਚਾ ਪਾ ਸਕਦੇ ਹੋ ਇੱਕ ਵਾਰੀ, ਤੇ ਜਾਂ ਜਿਹੜੀ ਆਪਣੀ ਇਸ ਤਰ੍ਹਾਂ ਦੀ ਗਮ ਹੁੰਦੀ ਹੈ ਜੀ ਗੋਂਦ ਹਨਾ, ਉਹਦੇ ਨਾਲ ਵੀ ਤੁਸੀਂ ਇਹਨੂੰ ਇੱਕ ਵਾਰੀ ਅਟੈਚ ਕਰ ਸਕਦੇ ਹੋ। ਮੈਂ ਇੱਕ ਵਾਰੀ ਇਸੇ ਤਰ੍ਹਾਂ ਹੀ ਅਟੈਚ ਕਰੂੰਗੀ ਤਾਂ ਕਿ ਕੱਪੜਾ ਹਿੱਲੇ ਨਾ। ਠੀਕ ਹੈ ਜੀ, ਬਾਕੀ ਤੁਸੀਂ ਇਹਦੇ ਵਿੱਚੋਂ ਇੱਥੋਂ ਚੈੱਕ ਕਰ ਸਕਦੇ ਹੋ ਕਿ ਆਪਾਂ ਜਿਹੜਾ ਗਲਾ ਆਪਾਂ ਪਹਿਲਾਂ ਬਣਾਇਆ ਸੀ, ਦੇਖੋ ਨਾ ਮੈਂ 5.25 ਜਿੰਨਾ ਕੁ ਬਣਾਇਆ ਸੀ, ਸੋ ਇਹ ਮੇਰਾ ਉਨਾ ਹੀ ਕੱਪੜਾ ਉਂਝ ਕਰ ਲੱਗ ਗਿਆ ਸਹੀ ਇੱਕਦਮ। ਇੱਕ ਵਾਰੀ ਹੁਣ ਇਹਦੇ ਉੱਪਰ ਆਪਾਂ ਪ੍ਰੈਸ ਲਗਾ ਲਾਂਗੇ ਜੀ, ਤਾਂ ਕਿ ਜਿਹੜੀ ਗੂੰਦ ਆਪਣੀ ਚੰਗੀ ਤਰ੍ਹਾਂ ਇਹਦੇ ਨਾਲ ਲੱਗ ਕੇ ਤੇ ਕੱਪੜਾ ਆਪਣਾ ਜਿਹੜਾ ਇਹਦੇ ਨਾਲ ਚਿਪ ਜੇ।
ਠੀਕ ਹੈ ਜੀ, ਆ ਦੇਖੋ ਹੁਣ ਇਹ ਇਸ ਤਰ੍ਹਾਂ ਬਿਲਕੁਲ ਹਿਲਦਾ ਨਹੀਂ ਹੈਗਾ। ਠੀਕ ਹੈ ਜੀ, ਇਹ ਆਪਣਾ ਲੱਗ ਕੇ ਰੈਡੀ ਹੋ ਚੁੱਕਿਆ। ਹੁਣ ਇਹਦੇ ਤੋਂ ਜਿਹੜਾ ਆਪਣਾ ਇਹ ਐਕਸਟਰਾ ਕੱਪੜਾ ਜੀ, ਤੁਸੀਂ ਇਹਦੀ ਕਟਿੰਗ ਕਰ ਦਿਓ। ਦੇਖੋ, ਆਪਾਂ ਨੂੰ ਇੰਨਾ ਕੱਪੜਾ ਤਾਂ ਹਨਾ ਜ਼ਿਆਦਾ, ਆਪਾਂ ਨੂੰ ਇੰਨਾ ਜ਼ਰੂਰਤ ਨਹੀਂ ਹੈਗੀ। ਬਸ ਧਿਆਨ ਰੱਖਿਓ ਜੀ, ਨਿਚਲਾ ਜਿਹੜਾ ਕਮੀਜ਼ ਦਾ ਪੀਸ ਆ ਉਹ ਨਾ ਕੱਟ ਜੇ, ਉਹਦਾ ਕੱਲਾ ਉੱਪਰਲਾ ਉੱਪਰਲਾ ਪੀਸ ਆ ਜਿਹੜਾ ਆਪਾਂ ਐਕਸਟਰਾ ਕੱਪੜਾ ਲਗਾਇਆ ਉਹੀ ਕੱਟਣਾ ਗਾ, ਥੋੜਾ ਥੋੜਾ ਰੱਖ ਕੇ ਵਿੱਚ ਮਾਰਜਨ। ਠੀਕ ਹੈ ਜੀ, ਇਹ ਦੇਖੋ ਕੱਪੜੇ ਦੀ ਜਿਹੜੀ ਕਟਿੰਗ ਹੋ ਚੁੱਕੀ ਹੈ। ਜੇ ਕਿਤੋਂ ਲੱਗੇ ਕਿ ਹਨਾ ਹਜੇ ਰਹਿੰਦਾ ਨਹੀਂ ਚੰਗੀ ਤਰ੍ਹਾਂ, ਤਾਂ ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਇੱਥੇ ਗੋਂਦ। ਤੇ ਇਸ ਤੇ ਹੁਣ ਆਪਾਂ ਨਾਰਮਲ ਜਿਵੇਂ ਆਪਾਂ ਪਹਿਲਾਂ ਨੈਕ ਬਣਾਉਂਦੇ ਹਾਂ ਜੀ, ਉਸ ਤਰ੍ਹਾਂ ਜਿੰਨਾ ਤੁਸੀਂ ਬਰੋਡ ਰੱਖਣਾ ਜਾਂ ਲੈਂਥ, ਮਤਲਬ ਕਿ ਜਿਵੇਂ ਵੀ ਉਹ ਕਰਨਾ ਤੁਸੀਂ ਇੱਥੇ ਕਰ ਸਕਦੇ ਹੋ। ਠੀਕ ਹੈ ਜੀ, ਇਹ ਸੀਗਾ ਮਤਲਬ ਕਿ ਛੋਟਾ ਗਲਾ ਜੇ ਤਿਆਰ ਹੋ ਜੇ ਤਾਂ ਉਹਨੂੰ ਵੱਡਾ ਆਪਾਂ ਕਿਵੇਂ ਕਰ ਸਕਦੇ ਬਾਅਦ ਚੋਂ ਤਿਆਰ ਹੋਏ ਬਾਅਦ, ਇਹ ਉਸਦਾ ਤਰੀਕਾ। ਬਾਕੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।